ਕਿੰਨਾ ਕੁ ਪਾਣੀ ਜਦੋਂ ਇੱਥੇ ਭਰਿਆ ਹੋਇਆ ਸੀਗਾ, ਜਦੋਂ ਰਾਵੀ ਨੇ ਮਾਰ ਮਾਰੀ?
2-2 ਫੁੱਟ ਪਾਣੀ ਹੈਗਾ ਜੀ ਅੰਦਰ।
ਕਿੰਨੇ ਦਿਨ ਜਿਹੜਾ ਪਾਣੀ ਇੱਥੇ ਖੜਿਆ ਰਿਹਾ ਤੇ?
ਇੱਥੇ ਮੇਰੇ ਖਿਆਲ 2 ਕੁ ਦਿਨ ਪਾਣੀ ਖੜਾ ਰਿਹਾ।
2 ਕੁ ਦਿਨ ਪਾਣੀ ਖੜਿਆ ਤੇ ਨੁਕਸਾਨ ਕੀ ਕੁਛ ਕਰਕੇ ਗਿਆ?
ਹਾਂਜੀ।
ਮੈਂ ਸੁਣਿਆ ਵੀ ਘਰ ਥੱਲੇ ਬਹਿ ਗਿਆ ਸਾਰਾ।
ਆ ਫਰਸ਼ ਫੁਰਸ਼ ਵੀ ਬਹਿ ਗਏ ਨੇ, ਸਮਾਨ ਜਿੰਨਾ ਸੀ ਉਹ ਸਾਰਾ ਸੁੱਟ ਆਏ ਆ ਬਾਹਰ।
ਭਿੱਜ ਗਿਆ ਸੀ, ਬਿਸਤਰੇ ਭਿੱਜ ਗਏ।
ਜਿੰਨੇ ਬਿਸਤਰਾ ਸੀ ਟਰੈਕਟਰ ਲਿਆ ਕੇ ਪੰਡਾ ਬੰਨ ਕੇ ਤੇ ਉਹ ਤੁਸੀਂ ਤੇ ਸੁੱਟ ਕੇ ਆਏ।
ਹਾਂ, ਸੁੱਟ ਆਏ।
ਤੁਸੀਂ ਤਾਂ ਜਾਓ, ਮੈਂ ਤਾਂ ਕੁਛ ਕਹਿ ਨਹੀਂ ਰਿਹਾ।
ਮੈਂ ਇਹ ਨਹੀਂ ਕਹਿੰਦੀ ਇਹਨਾਂ ਕੱਲਿਆਂ ਨੂੰ, ਮੈਂ ਕਹਿੰਦੀ ਹਾਂ ਜਿਹੜੇ ਹੋਰ ਵੀ ਗਰੀਬ ਆ ਨਾ, ਉਹਨਾਂ ਦਾ ਵੀ ਸਾਥ ਦਿਓ।
ਹੂੰ ਹੂੰ
ਭਾਵੇਂ ਉਹਨਾਂ ਨੂੰ ਇੱਕ ਇੱਕ ਕਮਰਾ ਪਾ ਕੇ ਦਿਓ, ਦੋ ਦੋ ਪਾ ਕੇ ਦਿਓ, ਲੈਂਟਰ ਤੇ ਜ਼ਰੂਰ ਰਹਿਣ ਵਾਸਤੇ ਪਾ ਕੇ ਦਿਓ।
ਬਿਲਕੁਲ, ਰਹਿਣ ਜੋਗਾ ਤਾਂ ਹਾਂ।
ਤਰਪਾਲਾਂ ਪਾ ਪਾ ਕੇ ਗੁਜ਼ਾਰਾ ਕੀਤਾ, ਚੋਂਦੇ ਸਾਰੇ ਸੱਤ।
ਹੂੰ
ਤੇ ਹੜ੍ਹ ਦੇ ਵਿੱਚ ਫਿਰ ਅਸੀਂ ਆਪਣੇ ਉੱਥੇ ਹੀ ਸਵਾਲਦੇ ਰਹੇ ਹਾਂ ਵੀ ਚਲੋ ਤੁਸੀਂ ਇੱਥੇ ਹੀ ਸੌਂ ਜਾਓ, ਕੋਈ ਪਤਾ ਨਹੀਂ ਹੁੰਦਾ ਸੱਤ ਡਿੱਗ ਜਾਏ।
ਕਦੋਂ ਡਿੱਗ ਗਿਆ? ਕਿੰਨਾ ਕੁ ਪਾਣੀ ਤੁਹਾਡੇ ਘਰਾਂ 'ਚ?
ਪਾਣੀ ਤੇ ਲੱਕ ਲੱਕ ਪਾਣੀ ਸੀ, ਇੰਨਾ ਇੰਨਾ ਪਾਣੀ ਸੀ, ਪਾਣੀ ਬੜਾ ਸੀ।
ਲੱਖ ਲੱਖ।
ਸਾਡੇ ਮੰਜੇ ਵੀ ਡੁੱਬ ਗਏ ਸੀ ਤੇ ਕਣਕ ਵੀ ਭਿੱਜ ਗਈ ਤੇ ਸਮਾਨ ਗਲ ਕੇ ਰਜਾਈਆਂ ਬਿਸਤਰੇ ਸਾਡੇ ਭਿੱਜ ਗਏ।
ਹੂੰ
ਜਿੰਨੀ ਵੀ ਸਾਡੇ ਕੋਲ ਸੇਵਾ ਹੋਈ ਆ, ਅਸੀਂ ਮਾਤਾ ਨੂੰ ਦਿੱਤੀ, ਗਾਂਹ ਫੇਰ ਆ ਕੇ ਜਾਵਾਂਗੇ ਵੀ ਹਾਂ, ਫੇਰ ਆਵਾਂਗੇ।
ਹੂੰ ਹੂੰ ਮੁੜ ਕੇ ਆਉਂਗਾ।
ਮਹਾਰਾਜ ਚੜ੍ਹਦੀ ਕਲਾ ਕਰੇ ਇਹਨਾਂ ਤੇ। ਇੱਧਰ ਅਸੀਂ ਰਾਤ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਰਹੇ। ਪਹਿਲੋਂ ਵੀ ਸਿੰਘ ਆਪਣੇ ਰਾਸ਼ਨ ਲੈ ਕੇ ਆਏ, ਰਾਸ਼ਨ ਵੰਡਿਆ ਦੋ ਤਿੰਨ ਵਾਰੀ। ਸਾਨੂੰ ਇਹ ਸੀ ਵੀ ਅਸੀਂ ਇੱਕ ਵਾਰੀ ਗਰਾਊਂਡ ਲੈਵਲ ਤੇ ਜਾ ਕੇ ਧਰਤੀ ਲੈਵਲ ਤੇ ਲੋਕਾਂ ਨੂੰ ਦੇਖੀਏ ਜਿੱਥੇ ਜਿੱਥੇ ਲੋੜ ਏ।
ਵੀ ਇਹ ਪਾਣੀ ਦੀ ਮਾਰ ਜਿਹੜੀ ਆ ਬਹੁਤ ਮਾੜੀ ਆ, ਘਟਨਾ ਯੋਗ ਹੈਗੀ ਆ। ਵੀ ਪਾਣੀ ਅੱਗੇ ਤੇ ਅੱਗ ਦੇ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ।
ਅਸੀਂ ਉਹਨਾਂ ਘਰਾਂ 'ਤੇ ਜਾ ਰਹੇ ਹਾਂ ਜਿੱਥੇ ਕਿ ਬਹੁਤ ਗਰੀਬ ਪਰਿਵਾਰ ਆ, ਜਿਨ੍ਹਾਂ ਦੇ ਬਾਲੇ ਛੱਤ ਖਰਾਬ ਆ ਜਾਂ ਹੋਰ ਜਿਹਨੂੰ ਲੋੜਵੰਦ ਪਰਿਵਾਰ ਆ।
ਗੁਰਦਾਸਪੁਰ ਜ਼ਿਲ੍ਹੇ ਵਿੱਚ ਪਹੁੰਚੇ ਹਾਂ, ਜਿੱਥੇ ਪਾਣੀ ਦੀ ਮਾਰ ਕਾਫੀ ਜ਼ਿਆਦਾ ਪਈ ਹੈ। ਤੇ ਮਾਤਾ ਜੀ, ਇੱਥੇ ਕਿੰਨਾ ਕੁ ਪਾਣੀ ਤੁਹਾਡੇ ਘਰਾਂ 'ਚ?
ਪਾਣੀ ਤੇ ਲੱਕ ਲੱਕ ਪਾਣੀ ਸੀ, ਇੰਨਾ ਇੰਨਾ ਪਾਣੀ ਸੀ, ਪਾਣੀ ਬੜਾ ਸੀ।
ਲੱਖ ਲੱਖ।
ਸਾਡੇ ਮੰਜੇ ਵੀ ਡੁੱਬ ਗਏ ਸੀ ਤੇ ਕਣਕ ਵੀ ਭਿੱਜ ਗਈ ਤੇ ਸਮਾਨ ਗਲ ਕੇ ਰਜਾਈਆਂ ਬਿਸਤਰੇ ਸਾਡੇ ਭਿੱਜ ਗਏ।
ਹੂੰ
ਪਾਣੀ ਬੜਾ ਆ ਗਿਆ ਸੀ ਤੇ ਯਕਦਮ ਤੇ ਪਾਣੀ ਆ ਗਿਆ।
ਹੂੰ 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 ਪਤਾ ਦੱਸਿਆ ਦੱਸਿਆ ਸੀ ਇਹਨਾਂ ਨੇ ਪਹਿਲਾਂ ਕਿ ਜਦੋਂ ਹੀ ਪਾਣੀ ਇੱਕਦਮ ਹੀ ਚੜ੍ਹਿਆ ਹੀ ਆਇਆ?
ਤੇ ਫਿਰ ਇੱਕਦਮ ਹੀ ਪਾਣੀ ਆ ਗਿਆ, ਇੱਕਦਮ ਆਏ ਵਿੱਚ ਹੀ ਬੈਠੇ ਸੀ ਤੇ ਫਿਰ ਮੁੰਡੇ ਨਿੱਕੇ ਨੇ ਫਿਰ ਮੈਨੂੰ ਖੜਿਆ, ਫੜ ਕੇ ਖੜਿਆ ਕਿਸੇ ਦੇ ਘਰ, ਫਿਰ ਅਸੀਂ ਗਏ।
ਹੂੰ ਕਿੰਨੇ ਦਿਨ ਪਾਣੀ ਇੱਥੇ ਚੜ੍ਹਿਆ ਰਿਹਾ?
ਤੇ ਦੋ ਤਿੰਨ ਦਿਨ ਰਾਤ, ਬਲਕਿ 2-4 ਦਿਨ ਤੇ ਪਾਣੀ ਰਿਹਾ ਹੀ।
ਹੂੰ ਫਿਰ ਕਿਵੇਂ ਗੁਜ਼ਾਰਾ, ਕਿਵੇਂ ਛੱਤਾਂ ਤੇ ਚੜ੍ਹ ਕੇ ਰਾਤਾਂ ਕੱਟੀਆਂ ਫਿਰ?
ਹਾਂਜੀ। ਨਹੀਂ, ਕਿਸੇ ਦੇ ਘਰ, ਕਿਸੇ ਦੇ ਘਰ, ਘਰ ਨਹੀਂ ਰਹੇ, ਕੋਠੇ ਤੇ ਸਾਡੇ ਡਿੱਗਣ ਡੇ ਸੀ ਤੇ ਫਿਰ ਰਹਿਣਾ ਕਿੱਥੇ ਸੀ ਅਸੀਂ?
ਕਿਸੇ ਦੇ ਘਰੇ? ਹੂੰ ਮਤਲਬ ਛੱਤ ਕਿਹੜੀ ਬਾਲਿਆਂ ਦੀ ਔਰ?
ਹਾਂਜੀ। ਬਾਲਿਆਂ ਦੇ ਆ, ਸਾਰੇ ਬਾਲਿਆਂ ਦੇ।
ਹੂੰ ਬਚ ਗਏ ਬਾਲੇ ਕਿ ਕਿੱਦਾਂ?
ਹਾਂਜੀ। ਨਾ ਨਾ, ਘਿਰ ਗਏ ਬਾਲੇ, ਘਿਰ ਗਏ।
ਘਿਰ ਗਏ। ਗੁਰਦਾਸਪੁਰ ਦੇ ਚਿੱਟੀ ਪਿੰਡ ਵਿਖੇ ਪਹੁੰਚੇ ਹਾਂ, ਜਿੱਥੇ ਹੜ੍ਹ ਪ੍ਰਭਾਵਿਤ ਘਰਾਂ ਦੇ ਵਿੱਚ ਜਿਹੜਾ ਕੀ ਹੈ ਨਿਹੰਗ ਸਿੰਘ ਦੀ ਫੌਜਾਂ ਵੱਲੋਂ ਜਿਹੜਾ ਕੀ ਹੈ ਦੌਰਾ ਕੀਤਾ ਜਾ ਰਿਹਾ ਤੇ ਇੱਕ ਪਰਿਵਾਰ ਘਰੇ ਪਹੁੰਚੇ ਹਾਂ ਜਿਨ੍ਹਾਂ ਦਾ ਮਕਾਨ ਧੱਸ ਗਿਆ ਹੋਇਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿੰਨਾ ਕੁ ਪਾਣੀ ਜਦੋਂ ਇੱਥੇ ਭਰਿਆ ਹੋਇਆ ਸੀਗਾ, ਜਦੋਂ ਰਾਵੀ ਨੇ ਮਾਰ ਮਾਰੀ ਹੈ?
2-2 ਫੁੱਟ ਪਾਣੀ ਹੈਗਾ ਜੀ ਅੰਦਰ।
ਕਿੰਨੇ ਦਿਨ ਜਿਹੜਾ ਪਾਣੀ ਇੱਥੇ ਖੜਿਆ ਰਿਹਾ ਤੇ?
ਇੱਥੇ ਮੇਰੇ ਖਿਆਲ 2 ਕੁ ਦਿਨ ਪਾਣੀ ਖੜਾ ਰਿਹਾ।
2 ਕੁ ਦਿਨ ਪਾਣੀ ਖੜਿਆ ਤੇ ਨੁਕਸਾਨ ਕੀ ਕੁਛ ਕਰਕੇ ਗਿਆ?
ਹਾਂਜੀ।
ਮੈਂ ਸੁਣਿਆ ਵੀ ਘਰ ਥੱਲੇ ਬਹਿ ਗਿਆ ਸਾਰਾ।
ਆ ਫਰਸ਼ ਫੁਰਸ਼ ਵੀ ਬਹਿ ਗਏ ਨੇ, ਸਮਾਨ ਜਿੰਨਾ ਸੀ ਉਹ ਸਾਰਾ ਸੁੱਟ ਆਏ ਆ ਬਾਹਰ।
ਸਮਾਨ ਸਾਰਾ ਭਿੱਜ ਗਿਆ ਸੀ, ਬਿਸਤਰੇ ਭਿੱਜ ਗਏ।
ਜਿੰਨੇ ਬਿਸਤਰਾ ਸੀ ਟਰੈਕਟਰ ਲਿਆ ਕੇ ਪੰਡਾ ਬੰਨ ਕੇ ਤੇ ਉਹ ਤੁਸੀਂ ਤੇ ਸੁੱਟ ਕੇ ਆਏ।
ਹਾਂ, ਸੁੱਟ ਆਏ।
ਔਰ ਜਿੱਦਾਂ ਹੁਣ ਜੇਕਰ ਗੱਲ ਕਰੀਏ ਘਰ ਦਾ ਗੁਜ਼ਾਰੇ ਦੀ ਜਾਂ ਤੁਹਾਡੇ ਬਾਹਾਂ ਦੀ, ਤਾਂ ਕਿਵੇਂ ਘਰ ਜੀ ਜੀ ਕਿੰਨੇ ਆ ਜੀ ਘਰ?
ਇਹ ਮੇਰੇ ਰੋਟੀ ਪਾਣੀ ਦਾ ਤੇ ਮੇਰਾ ਨੂੰਹ ਆ ਮੇਰੀ,
ਹੂੰ
ਤੇ ਇਹੋ ਹੀ ਸ਼ਰੀਕੇ ਚੋਂ ਨੂੰਹ ਹੈ ਆਪਣੀ ਵਿਚਾਰੀ, ਤੇ ਰੋਟੀ ਪਾਣੀ ਦਾ ਵੀ ਇਹੋ ਹੀ ਦੋਵੇਂ ਤਿੰਨੇ ਟਾਈਮ।
ਹੂੰ
ਹਾਂ, ਲੰਗਰ ਪਾਣੀ ਉੱਥੋਂ ਭੇਜ ਦਿੰਦੀ ਆ ਤੇ ਰਾਤ ਨੂੰ ਲੰਮੇ ਆਪਣੇ ਘਰ ਪੈ ਜੀਦਾ ਆਣ ਕੇ।
ਹੂੰ ਬੱਚੇ ਤੁਹਾਡੇ ਜੀ?
ਮੁੰਡਾ ਮੇਰਾ ਉਹ ਹੀ ਇੱਕੋ ਹੀ ਉਹ ਬੇਟਾ ਹੈ, ਉਹ ਡੈਥ ਹੋ ਗਈ, ਸਾਲ ਹੋ ਗਿਆ।
ਵਾਹਿਗੁਰੂ। ਉਹ ਕੀ ਕਿਹੜੇ ਕਾਹਦੇ ਕਿੱਦਾਂ ਹੋਇਆ ਜੀ?
ਉਹ ਆਪਣੀ ਘਰ ਦੀ ਦੇ ਨਾਲ ਇੱਕ ਘਰ ਝਗੜਿਆ ਕਿਤੇ, ਜਲੰਧਰ ਰਹਿੰਦਾ ਰਿਹਾ ਤੇ ਉਹਨੂੰ ਕੁਝ ਦਵਾਈ ਦਵੂਈ ਖਾ ਲਈ।
ਹੂੰ ਹੂੰ ਬਈ ਹੂੰ ਹੂੰ ਹੂੰ
ਘਰ ਦੀ ਜਿਹੜੀ ਸੀ ਨਾ ਅਵਲੱਦ ਸੀ, ਉਹ ਨਾ ਅਣਖੀ ਜਿਹਾ ਬੜਾ ਸੀ ਤੇ ਉਹਨੇ ਸ਼ਰਮ ਹੀ ਮਹਿਸੂਸ ਕੀਤੀ, ਉਹ ਚਲ ਗਈ ਕਿਤੇ, ਦੱਸ ਕੇ ਨਹੀਂ ਗਈ 4-5 ਦਿਨ।
ਹੂੰ
ਉਹਨਾਂ ਨਾਲ ਮਨ 'ਚ ਪਤਾ ਨਹੀਂ ਕੀ ਸੋਚਿਆ ਤੇ ਉਹ ਦੁਖੀ ਹੋ ਗਿਆ ਉਹਦੇ ਤੋਂ।
5-6 ਦਿਨ ਲੱਭੀ ਨਹੀਂ, ਜੇ ਕਦੇ ਗਏ ਵੀ ਸਹੀ ਆ
ਲੱਭੀ ਨਹੀਂ।
ਹੂੰ
ਥਾਣਿਆਂ ਠੁਣਿਆਂ 'ਚ ਤੇ ਉਹਨਾਂ ਨੇ ਗੌਰ ਹੀ ਨਹੀਂ ਕੀਤੀ। ਜਿਹੜਾ ਉੱਥੋਂ ਦਾ ਸਰਪੰਚ ਸੀ ਉਹ ਕਹਿੰਦਾ ਵੀ
ਤੁਹਾਨੂੰ ਪਤਾ ਹੀ ਆ, ਤਗੜੇ ਬੰਦੇ ਦੀ ਬਾਂਹ ਫੜਦਾ, ਮਾੜੇ ਦੀ ਕੋਈ ਨਹੀਂ ਫੜਦਾ।
ਉਹ ਸਰਪੰਚ ਸੀ ਜਿਹੜਾ ਉਹਨਾਂ ਦਾ, ਉਹ ਆਖਣ ਲੱਗਾ ਵੀ ਕੋਈ ਗੱਲ ਨਹੀਂ, ਅਸੀਂ ਭੇਜ ਦਿਆਂਗੇ, ਤੁਸੀਂ ਇੱਥੋਂ ਅੱਜ ਨਹੀਂ ਜਾਣ ਦੇਣੀ ਮੈਂ, ਕੱਲ੍ਹ ਲੈ ਜਾਓ, ਪਰਸੋਂ ਲੈ ਜਾਓ।
ਹੂੰ
ਇੱਦਾਂ ਕਰਦੇ ਕਰਦੇ ਉਹਨੂੰ 5-7 ਦਿਨ ਲੰਘਾ ਲਏ ਤੇ ਪੁੱਛਿਆ ਨਹੀਂ ਉਹਨੇ ਵੀ ਤੂੰ ਵੀ ਹਾਂ ਕੁੜੀਏ ਤੂੰ ਕਿੱਥੇ
ਬਾਬਾ ਜੀ ਹੁਣ ਜਦੋਂ
ਦੋ ਬੇਟੀਆਂ ਨੇ ਉਹਨਾਂ ਦੀਆਂ,
ਗਈ, ਕਿੱਥੇ।
ਹੂੰ ਅੱਛਾ, ਉਹ ਦੋ ਬੇਟੀਆਂ ਨੇ।
ਦੋ ਬੇਟੀਆਂ ਉਹਦੀਆਂ। ਹਾਂ,
ਦੋ ਬੇਟੀਆਂ, ਪੰਜ ਬੇਟੀਆਂ ਚਾਚਾ ਜੀ ਦੀਆਂ, ਇੱਕ ਬੇਟਾ ਸੀ, ਇਹੋ ਹੀ 1.25 ਲੱਖ।
1.25 ਲੱਖ ਬੇਟਾ ਜੀ।
ਹਾਂਜੀ, ਇਹਨਾਂ ਦੀ ਡੈਥ ਹੋ ਗਈ, ਬੇਟੀਆਂ ਵਿਆਹੀਆਂ ਨੇ ਤੇ ਉਹ ਬੇਟੀਆਂ ਜਿਹੜੀਆਂ ਨੇ ਉਹ ਇਹਨਾਂ ਦੀਆਂ ਬੇਟੀਆਂ ਕੋਲ ਉੱਥੇ ਜਾਂਦੀਆਂ ਪੜ੍ਹਨੇ।
ਹੂੰ ਬਾਪੂ ਪਹਿਲਾਂ ਰੱਬ ਦਾ ਭਾਣਾ ਵੀ ਤੁਹਾਡਾ ਜਵਾਕ ਹੈ ਨਾ, ਤੇ ਹੁਣ ਜਿੱਦਾਂ ਇਹ ਕੁਦਰਤ ਦੀ ਮਾਰ ਪਈ ਹੈ, ਕਿਵੇਂ ਦੇਖਦੇ ਹੋ ਵੀ ਦੋਹਰਾ ਜਿਹੜਾ?
ਮੈਂ ਤੇ ਨਾ ਬੜਿਆਂ ਜਾਣਿਆਂ ਨੂੰ ਕਿਹਾ
ਕੀ ਕਰਨਾ,
ਹੂੰ
ਵੀ ਇਹਨਾਂ ਨੂੰ ਲੋੜ ਹੈ। ਮੈਂ ਮੈਂਬਰਾਂ ਨਾਲ ਵੀ ਲੜ ਪਈ ਕਈ ਮੌਕੇ ਵੀ ਤੁਸੀਂ ਉਹਦਾ ਸਾਥ ਨਹੀਂ ਦਿੰਦੇ।
ਹੂੰ
ਚਲੋ ਜਿਹੜੇ ਤੇ ਚੰਗੇ ਕਰਾਂਦੇ ਆ ਹਨਾ, ਉਹਨਾਂ ਨੂੰ ਲੋੜ ਨਹੀਂ ਆ।
ਹੂੰ
ਮੈਂ ਇਹ ਨਹੀਂ ਕਹਿੰਦੀ ਇਹਨਾਂ ਕੱਲਿਆਂ ਨੂੰ, ਮੈਂ ਕਹਿੰਦੀ ਆ ਜਿਹੜੇ ਹੋਰ ਵੀ ਗਰੀਬ ਆ ਨਾ, ਉਹਨਾਂ ਦਾ ਵੀ ਸਾਥ ਦਿਓ।
ਹੂੰ ਹੂੰ
ਭਾਵੇਂ ਉਹਨਾਂ ਨੂੰ ਇੱਕ ਇੱਕ ਕਮਰਾ ਪਾ ਕੇ ਦਿਓ, ਦੋ ਦੋ ਪਾ ਕੇ ਦਿਓ, ਲੈਂਟਰ ਤੇ ਜ਼ਰੂਰ ਰਹਿਣ ਵਾਸਤੇ ਪਾ ਕੇ
ਬਿਲਕੁਲ, ਰਹਿਣ ਜੋਗਾ ਤਾਂ। ਹਾਂ।
ਰਹਿਣ ਜੋਗਾ ਹੋ ਜੇ।
ਦਿਓ।
ਹੂੰ
ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਮਹਾਰਾਜ ਦੀ ਬਹੁਤ ਬਹੁਤ ਕਿਰਪਾ ਹੈ,
ਹੂੰ
ਉਹ ਤਰਪਾਲਾਂ ਤਰਪੂਲਾਂ ਪਾਈਆਂ ਨੇ ਉੱਤੇ
ਮੇਰਾ ਘਰ ਸਾਹਮਣਾ ਆ।
ਬਾਪੂ
ਤੇ
ਕੋਠਿਆਂ ਤੇ,
ਹਾਂ।
ਤਰਪਾਲਾਂ ਪਾ ਪਾ ਕੇ ਗੁਜ਼ਾਰਾ ਕੀਤਾ, ਚੋਂਦੇ ਸਾਰੇ ਸੱਤ।
ਹੂੰ
ਸਾਰੇ ਸੱਚ ਹੁੰਦੇ ਨੇ।
ਤੇ ਹੜ੍ਹ ਦੇ ਵਿੱਚ ਫਿਰ ਅਸੀਂ ਆਪਣੇ ਉੱਥੇ ਹੀ ਸਵਾਲਦੇ ਰਹੇ ਹਾਂ ਵੀ ਚਲੋ ਤੁਸੀਂ ਇੱਥੇ ਹੀ ਸੌਂ ਜਾਓ, ਕੋਈ ਪਤਾ ਨਹੀਂ ਹੁੰਦਾ ਸੱਤ ਡਿੱਗ ਜਾਏ।
ਹੂੰ ਕਦੋਂ ਡਿੱਗ ਜੇ ਹਨਾ। ਹਾਂ ਵੀ ਬਾਪੂ ਜੀ ਇਹ ਕਿ ਪਹਿਲੇ ਜੱਥਾ ਪਹੁੰਚਿਆ ਜੀ ਇੱਥੇ?
ਹਾਂ ਹਾਂ ਹਾਂ, ਤੇ ਹੋਰ ਕਿਸੇ ਨੇ ਨਹੀਂ ਆਣ ਕੇ ਪੁੱਛਿਆ। ਹਾਂ, ਨਹੀਂ ਨਹੀਂ, ਉੱਦਾਂ ਆਇਆ ਸੀ ਭਾਨਾ ਸਿੱਧੂ ਵੀ ਆਇਆ ਸੀ, ਲਿਖ ਕੇ ਲੈ ਗਿਆ।
ਹੂੰ ਹੂੰ
ਪਰ ਤੁਹਾਨੂੰ ਪਤਾ ਹੀ ਆ ਅੱਗੇ ਜਿਹੜੇ ਆ ਉਹ ਕਹਿੰਦੇ ਨੇ ਵੀ ਅਸੀਂ ਆਪਣੀਆਂ ਚੌਧਰਾਂ ਕਰਨੀਆਂ ਨੇ ਹਨਾ, ਅਸੀਂ ਇੰਨੇ ਘਰ ਬਣਾਉਣੇ ਨੇ।
ਹੂੰ ਬਾਪੂ ਕਿੰਨੀ ਸੇਵਾ ਦੇ ਕੇ ਗਏ ਜੀ ਹੁਣ?
ਹਾਂਜੀ,
ਬਾਬਾ ਜੀ ਹੁਣੇ ਕਿੰਨੀ ਸੇਵਾ ਦੇ ਕੇ ਪਊਗਾ ਫਰਕ ਵੀ, ਜਿੱਦਾਂ ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਵੀ।
ਕੋਈ ਨਹੀਂ, ਚਲੋ ਮਾਲਕ ਦੇ ਨਾਲ ਹੈ।
ਭਾਣਾ ਮੰਨਦੇ ਹੋ ਬਸ।
ਜਿਵੇਂ ਹੁਣ ਮਾਤਾ ਦੇ ਘਰ ਇੱਥੇ ਆ ਹੀ ਨਹੀਂ ਸਕਦੇ ਜਦੋਂ ਪਾਣੀ ਸੀਗਾ, ਹੁਣ ਤੁਰ ਕੇ ਆਏ, ਸਾਨੂੰ ਪਤਾ ਲੱਗਿਆ ਵੀ ਵਾਕਈ ਯਾਰ ਇੰਨਾ ਨੁਕਸਾਨ ਹੋਇਆ।
ਹੂੰ। ਔਨ ਕਰ ਲਓ। ਕੋਈ ਨਹੀਂ ਯਾਰ, ਆਉਣ।
ਜਿੰਨੀ ਵੀ ਸਾਡੇ ਕੋਲ ਸੇਵਾ ਹੋਈ ਆ, ਅਸੀਂ ਮਾਤਾ ਨੂੰ ਦਿੱਤੀ, ਗਾਂਹ ਫੇਰ ਆ ਕੇ ਜਾਵਾਂਗੇ ਵੀ ਹਾਂ, ਫੇਰ ਆਵਾਂਗੇ।
ਹੂੰ। ਹੂੰ, ਮੁੜ ਕੇ ਆਉਂਗੇ।
ਮਹਾਰਾਜ ਚੜ੍ਹਦੀ ਕਲਾ ਕਰੇ ਇਹਨਾਂ ਤੇ, ਕਿਉਂਕਿ ਬੜਾ ਸਬਰ ਹੈ ਸਾਡੀਆਂ ਮਾਵਾਂ ਭੈਣਾਂ 'ਚ, ਇਹਨਾਂ 'ਚ, ਜਿਹੜੇ ਏਡੀ ਵੱਡੀ ਮੁਸੀਬਤ 'ਚੋਂ ਲੰਘ ਕੇ ਫਿਰ ਵੀ ਚੜ੍ਹਦੀ ਕਲਾ ਦੀ ਗੱਲ ਕਰਦੇ ਆ।
ਹੂੰ।
ਤੇ ਮਹਾਰਾਜ ਬਹੁਤ ਚੜ੍ਹਦੀ ਕਲਾ ਕਰੇ ਤੇ ਆਪਾਂ ਸਾਰੇ ਤਕੜੇ ਹੋ ਕੇ ਆਪਣੇ ਪੰਜਾਬ ਦੀ, ਆਪਣੀਆਂ ਮਾਵਾਂ ਭੈਣਾਂ ਦੀ, ਸਾਰੇ ਰਲ ਕੇ ਤਕੜੇ ਹੋ ਕੇ ਆਪਾਂ ਸੇਵਾ ਕਰੀਏ ਇਹਨਾਂ ਦੀ।
ਇਹ ਦੌਰਾ ਇਸੇ ਤਰੀਕੇ ਨਾਲ ਚੱਲਦਾ ਰਹੇਗਾ ਜੀ ਇਹ?
ਦੇਖੋ, ਜਿਹੜੇ ਹਿਸਾਬ ਦੇ ਨਾਲ ਆਪਾਂ ਚੱਲ ਰਹੇ ਹਾਂ, ਜਿਵੇਂ ਜਿਵੇਂ ਆਪਾਂ ਨੂੰ ਪਰਿਵਾਰ ਮਿਲਣਗੇ ਜਿਨ੍ਹਾਂ ਨੂੰ ਲੋੜ ਹੈ, ਤੇ ਉਹਨਾਂ ਕੋਲ ਅਸੀਂ ਹੁਣ 2-3 ਦਿਨ ਸਾਰੇ ਦੌਰੇ 'ਚ ਆਪਾਂ ਕਵਰ ਕਰਾਂਗੇ ਸਾਰੇ।
ਹੂੰ। ਹੂੰ।
ਮਹਾਰਾਜ ਚੜ੍ਹਦੀ ਕਲਾ ਕਰੇ। ਸੁਲਤਾਨਪੁਰ ਲੋਧੀ, ਇੱਧਰ ਡੇਰਾ ਬਾਬਾ ਨਾਨਕ, ਇੱਧਰ ਅਸੀਂ ਰਾਤ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਰਹੇ। ਪਹਿਲੋਂ ਵੀ ਸਿੰਘ ਆਪਣੇ ਰਾਸ਼ਨ ਲੈ ਕੇ ਆਏ, ਰਾਸ਼ਨ ਵੰਡਿਆ ਦੋ ਤਿੰਨ। ਸਾਨੂੰ ਇਹ ਸੀ ਵੀ ਅਸੀਂ ਇੱਕ ਵਾਰੀ ਗਰਾਊਂਡ ਲੈਵਲ ਤੇ ਜਾ ਕੇ ਧਰਤੀ ਲੈਵਲ ਤੇ ਲੋਕਾਂ ਨੂੰ ਦੇਖੀਏ ਜਿੱਥੇ ਜਿੱਥੇ ਲੋੜ ਏ, ਕਿਉਂਕਿ ਹੁਣ ਪਾਣੀ ਹੈ ਨਹੀਂਗਾ, ਪਾਣੀ ਸੁੱਕ ਗਿਆ ਬਿਲਕੁਲ, ਕਿਤੇ ਮਾੜਾ ਮੋਟਾ ਨਹੀਂ ਤੇ ਬਿਲਕੁਲ ਸਾਰਾ ਸੁੱਕਾ ਪਿਆ। ਪਤਾ ਲੱਗਦਾ ਵੀ ਪਿੰਡਾਂ 'ਚ 5-5 6-6 ਫੁੱਟ ਪਾਣੀ ਘੁੰਮਿਆ। ਅਸੀਂ ਉਹਨਾਂ ਘਰਾਂ 'ਚ ਜਾ ਰਹੇ ਹਾਂ ਜਿੱਥੇ ਕਿ ਬਹੁਤ ਗਰੀਬ ਪਰਿਵਾਰ ਆ, ਜਿਨ੍ਹਾਂ ਦੇ ਬਾਲੇ ਛੱਤ ਖਰਾਬ ਆ ਜਾਂ ਹੋਰ ਜਿਹਨੂੰ ਲੋੜਵੰਦ ਪਰਿਵਾਰ ਆ। ਦੇਖੋ, ਅਸੀਂ ਜਿੰਨੇ ਪਰਿਵਾਰਾਂ 'ਚ ਜਾ ਰਹੇ ਹਾਂ, ਸਾਰਿਆਂ ਨੂੰ ਅਸੀਂ ਨਗਦ ਸੇਵਾ ਹੀ ਦੇ ਰਹੇ ਹਾਂ ਉਹਨਾਂ ਨੂੰ ਵੀ ਜਿੰਨੇ ਜੋਗੇ ਹੈ। ਹੁਣ ਵੀ ਸੇਵਾ ਦੇ ਕੇ ਚੱਲੇ ਜਿਹੜੇ ਪਰਿਵਾਰਾਂ 'ਚ ਅਸੀਂ ਬਹੁਤੇ ਨਹੀਂ, 150 ਪਰਿਵਾਰਾਂ 'ਚ ਸਾਰੇ ਕਵਰ ਕਰਾਂਗੇ ਤੇ ਆਉਣ ਵਾਲੇ ਟਾਈਮ 'ਤੇ ਫਿਰ ਆ ਕੇ ਜਾਵਾਂਗੇ ਹੋਰ 10-20 ਦਿਨ ਤੱਕ। ਅੱਜ ਜਿਨ੍ਹਾਂ ਨੂੰ ਦੇ ਰਹੇ ਹਾਂ, ਜਿੰਨੀ ਜੋਗੇ ਹੈ, ਆਪਾਂ ਨਗਦ ਸੇਵਾ ਸਾਰਿਆਂ ਨੂੰ ਦੇ ਕੇ ਜਾ ਰਹੇ ਹਾਂ ਵੀ ਜਿਹੜੀ ਪਰਿਵਾਰਾਂ ਦੀ ਸਹਾਇਤਾ ਹੋ ਸਕੇ, ਜਿੱਥੇ ਉਹਨਾਂ ਨੂੰ ਲੋੜ ਹੈ ਆਪਣੇ ਉਹ ਵਰਤ ਸਕਣ। ਦੇਖੋ, ਜਿੰਨੇ ਆਪਾਂ ਬਜ਼ੁਰਗਾਂ ਕੋਲ ਗਏ ਹਾਂ, ਮਾਈਆਂ ਕੋਲ ਗਏ ਆ, ਸਾਰਿਆਂ ਨੇ ਚਾਹ ਛਕੋ, ਜਲ ਛਕੋ। ਦੇਖੋ, ਸਬਰ ਹੈ ਇੱਕ ਇੰਨੇ ਪਾਣੀ ਚੋਂ ਲੰਘਣਾ, ਕਰੀਆ ਘਰਾਂ ਦਾ ਸਮਾਨ ਵੀ ਰੁੜ ਗਿਆ, ਭਿੱਜਿਆ ਹੈ, ਤਾਂ ਵੀ ਇੱਕ ਬੜਾ ਸਬਰ ਸੰਤੋਖ ਹੈ, ਕਿਉਂਕਿ ਪੰਜਾਬ ਦੇ ਬਜ਼ੁਰਗਾਂ ਦਾ, ਮਾਵਾਂ ਦਾ, ਭੈਣਾਂ ਦਾ।
ਹੂੰ।
ਹੁਣ ਪਿੱਛੇ ਇੱਕ ਪਰਿਵਾਰ 'ਚ ਜਾ ਕੇ ਆਏ ਆ, ਉਹਨਾਂ ਦਾ ਜਵਾਨ ਪੁੱਤ ਸੀ ਸ਼ਹੀਦ ਮਰ ਗਿਆ ਜਾਂ ਚੜ੍ਹਾਈ ਕਰ ਗਿਆ ਵਿਚਾਰਾ ਦਾ। ਇਕੱਲਾ ਬਜ਼ੁਰਗ ਆ, ਪੰਜ ਧੀਆਂ ਉਹਦੀਆਂ, ਪੰਜ ਧੀਆਂ, ਇਕੱਲਾ ਬਜ਼ੁਰਗ ਆ, ਦੋ ਪੋਤੀਆਂ ਛੋਟੀ ਛੋਟੀ, ਉਹ ਵੀ ਕਿਤੇ ਹੋਰ ਪੜ੍ਹ ਰਹੀ ਹੈ, ਤੇ ਪ੍ਰਸ਼ਾਦੇ ਵੀ ਉਹਨੂੰ ਹੋਰ ਕੋਈ ਘਰ ਵਾਲਾ ਦੇ ਕੇ ਜਾਂਦਾ।
ਹੂੰ। ਹੂੰ।
ਉੱਥੇ ਸਾਡੇ ਭਾਈ ਰਾਜੀ ਅਹਿਮਦਾਬਾਦ ਤੋਂ, ਸਾਰੀ ਟੀਮ ਲੁਧਿਆਣੇ ਤੋਂ, ਦਲ ਪੰਥ ਚਮਕੌਰ ਸਾਹਿਬ ਤੋਂ ਸਾਰੇ ਪਹੁੰਚੇ ਸੀ। ਚੜ੍ਹਦੀ ਕਲਾ 'ਚ ਜਿੰਨੀ ਸੇਵਾ ਹੋਈ ਅਸੀਂ ਸਾਰੇ ਪਰਿਵਾਰਾਂ ਦੀ ਨਾਲ ਦੀ ਨਾਲ ਹੀ ਦੇ ਕੇ ਜਾਣੀ ਅਸੀਂ, ਉਸ ਤੋਂ ਬਾਅਦ ਫਿਰ ਦੁਬਾਰਾ ਆਵਾਂਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ, ਮਾਤਾ ਸਾਹਿਬ ਕੌਰ ਦੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਾਰੇ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗਲਿਆ ਪਿਆ ਹੈਗਾ ਬੈੱਡ ਲੋਕਾਂ ਦੇ, ਗਰੀਬਾਂ ਦੇ ਪਾਣੀ ਨੇ ਗਾਲ ਦਿੱਤੇ ਆ। ਪਾਣੀ ਅੱਗੇ ਕਹਿੰਦੇ ਕੋਈ ਜ਼ੋਰ ਨਹੀਂ ਚੱਲਦਾ ਹੁੰਦਾ ਗਾ।
ਬਾਬਾ ਜੀ, ਕਿਹੜੇ ਪਿੰਡ ਆਏ ਜੀ?
ਇਹ ਪਿੰਡ ਗੁਰਦਾਸਪੁਰ ਪਹੁੰਚੇ ਆ ਜੀ।
ਗੁਰਦਾਸਪੁਰ। ਹੂੰ।
ਗੁਰਦਾਸਪੁਰ ਦੇ ਵਿੱਚ ਪਹੁੰਚੇ ਹੁਣ ਜਿੱਥੇ ਜਿੱਥੇ ਦੇਖਿਆ ਵੀ ਸੱਤਾਂ ਡਿੱਗੀਆਂ ਪਈਆਂ ਨੇ, ਸੱਤਾਂ ਕਈ ਵਾਰੀ ਮੋਰੇ ਵੱਡੇ ਵੱਡੇ ਹੋਏ। ਇੱਕ ਘਰ ਦੇ ਵਿੱਚ ਪਹੁੰਚੇ, ਉਹ ਪਰਿਵਾਰ ਦੇ ਵਿੱਚ ਪਰਿਵਾਰ ਹੀ ਹੈ ਨਹੀਂ ਘਰ ਦੇ ਵਿੱਚ, ਪਿਓ, ਮਾਂ, ਜਿਹੜਾ ਤੇ ਪੰਜ ਕੁੜੀਆਂ ਨੇ ਤੇ ਦੋ ਪੋਤੀਆਂ ਨੇ ਤੇ ਬਾਕੀ ਕੋਈ ਨਹੀਂ। ਵਿਚਾਰੇ ਬਜ਼ੁਰਗ ਨੂੰ ਸੱਤ ਡਿੱਗੀ ਹੋਈ ਹੈ, ਬਜ਼ੁਰਗ ਨੂੰ ਰੋਟੀ ਪਾਣੀ ਤੋਂ ਵੀ ਇੰਨਾ ਔਖਾ ਹੋਇਆ ਪਿਆ ਰਹਿ ਰੱਬ ਦਾ ਨਾ। ਵੀ ਇਹ ਪਾਣੀ ਦੀ ਮਾਰ ਜਿਹੜੀ ਆ ਬਹੁਤ ਮਾੜੀ ਆ, ਘਟਨਾ ਯੋਗ ਹੈਗੀ ਆ ਵੀ ਪਾਣੀ ਅੱਗੇ ਤੇ ਅੱਗ ਦੇ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ। ਤੇ ਇਹ ਜਿਹੜੀਆਂ ਚੀਜ਼ਾਂ ਨੇ ਵੀ ਆਹ ਦੇਖੋ ਬੈੱਡ ਕਿੱਦਾਂ ਖਰਾਬ ਹੋਏ ਪਏ ਸਾਰੇ, ਗੁੱਦੇ ਗੁੱਦੇ, ਹਜੇ ਤੱਕ ਪਾਣੀ ਦੀ ਮਾਰ ਜਿਹੜੀ ਆ ਇੰਨੀ ਪਈ ਹੋਈ ਆ।
ਪਾਣੀ ਹੁਣ ਉਤਰਿਆ ਲੱਗਦਾ ਬਾਬਾ ਜੀ ਮਾੜਾ ਮੋਟਾ।
ਪਾਣੀ ਹੁਣ ਤਾਂ ਹੀ ਤਾਂ ਉਤਰਿਆ ਤੇ ਤਾਂ ਹੀ ਤਾਂ ਅਸੀਂ ਆਏ ਆ। ਹੁਣ ਘਰੋਂ ਘਰੀ ਪਤਾ ਜਾ ਕੇ ਦੇਖਦੇ ਹਾਂ, ਹੁਣ ਘਰੋਂ ਘਰੀ ਪਤਾ ਲੱਗਦਾ ਜਾ ਕੇ ਵੀ ਭਾਈ ਇਹ ਅੱਜ ਕੱਲ ਵੀ ਆਹ ਪਾਣੀ ਉਤਰਿਆ ਤਾਂ ਹੀ ਘਰਾਂ ਘਰ ਜਾ ਕੇ ਪਤਾ ਲੱਗਦਾ। ਜੇ ਹੁਣ ਪਹਿਲੇ ਤਾਂ ਪਿੱਛੇ ਸੜਕਾਂ ਦੇ ਉੱਤੇ ਹੀ ਸਮਾਨ ਸਿੱਟ ਕੇ ਚਲੇ ਜਾਂਦੇ, ਉਹਦਾ ਨਜ਼ਾਰਾ ਨਹੀਂ ਆਉਂਦਾਗਾ। ਹੁਣ ਦੇਖੋ, ਹੁਣ ਘਰ ਦੇ ਵਿੱਚ ਗਏ ਆ ਆਪਾਂ, ਜਾ ਕੇ ਉਹਨਾਂ ਨੂੰ ਦੇ ਕੇ ਆਏ ਆ ਦਲ ਪਾਣੀ, ਜੋ ਵੀ ਮਹਾਰਾਜ ਨੇ ਦਿੱਤਾ, ਮਾੜੀ ਮੋਟੀ ਮਾਇਆ ਸੇਵਾ ਕੀਤੀ ਹੈਗੀ ਆ।
ਹਾਂਜੀ।
ਤੇ ਹੁਣ ਲੱਗੇ ਹੋਏ ਆ, ਅਗਲੇ ਪਿੰਡ ਫੇਰ ਜਾ ਰਹੇ ਹੈਗੇ ਆ।